ਵਾਇਸ ਆਫ ਪੰਜਾਬ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਗੱਲ ਕਹੀ ਜਾਂਦੀ ਹੈ, ਧਰਮ ਤੇ ਰਾਜਨੀਤੀ ਨੂੰ ਅਲੱਗ-ਅਲੱਗ ਕਰਨਾ ਚਾਹੀਦਾ ਹੈ, ਪਰ ਹੁੰਦਾ ਇਸ ਤਰ੍ਹਾਂ ਨਹੀਂ ਹੈ। ਪਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਨੂੰ ਇਹੀ ਗੱਲ ਲੈ ਕੇ ਆਏ ਨੇ ਕਿ ਧਰਮ ਤੇ ਰਾਜਨੀਤੀ ਨੂੰ ਅਲੱਗ ਹੋਣਾ ਚਾਹੀਦਾ ਹੈ। ਧਰਮ ਦੀ ਸੇਵਾ ਸਾਨੂੰ ਦਿਓ, ਧਰਮ ਜਿਹੜੀ ਦਾ ਗੱਲ ਕਰਦੇ ਨੇ ਉਹਨਾਂ ਨੂੰ ਵੀ ਇਹ ਸੇਵਾ ਮਿਲਣੀ ਚਾਹੀਦੀ ਹੈ। ਗੱਲਬਾਤ ਕਰਦੇ ਹਾਂ ਭਾਈ ਰਣਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਸਭ ਤੋਂ ਪਹਿਲਾਂ ਦੱਸੋ, ਜਿਹੜੀ ਤੁਸੀਂ ਗੱਲ ਕਰ ਰਹੇ ਕਿ ਧਰਮ ਤੇ ਰਾਜਨੀਤੀ ਅਲੱਗ ਹੋਣੀ ਚਾਹੀਦੀ ਹੈ, ਕੀ ਮੰਤਵ ਹੈ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਰਾਜਨੀਤੀ ਤੇ ਧਰਮ ਜਿਹੜਾ ਨਾ, ਇੱਕ ਰਾਜਨੀਤੀ ਤੇ ਧਰਮ ਹੈਗਾ ਅਕਾਲ ਪੁਰਖ ਦਾ, ਉਹ ਇਕੱਲੇ ਇੱਕ ਅਕਾਲ ਪੁਰਖ ਦਾ, ਉਹਦਾ ਹੀ ਧਰਮ ਹੈ, ਉਹਦੀ ਰਾਜਨੀਤੀ ਹੈ ਇੱਕ ਰਾਜਨੀਤੀ ਹੈਗੀ ਦੁਨਿਆਵੀ ਮੈਂ ਮੋਟੇ ਤੌਰ ਤੇ ਤੁਹਾਨੂੰ ਜਿਹੜਾ ਦਿਸਦਾ ਸਰੂਪ ਹੈ ਉਹ ਸਮਝਾਵਾਂ।
ਜੀ। ਜੀ।
ਇੱਕ ਰਾਜਨੀਤੀ ਹੈਗੀ ਗੁਰੂ ਤੇਗ ਬਹਾਦਰ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਦੀ। ਇੱਕ ਰਾਜਨੀਤੀ ਹੈਗੀ ਔਰੰਗਜ਼ੇਬ ਦੀ, ਜਹਾਂਗੀਰ ਦੀ ਇੱਕ ਰਾਜਨੀਤੀ ਗੁਰੂ ਅਰਜਨ ਦੇਵ ਦੀ, ਇੱਕ ਜਹਾਂਗੀਰ ਇਹ ਰਾਜਨੀਤੀ ਜਿਹੜਾ ਫਰਕ ਆ ਨਾ, ਉਹ ਅੱਜ ਵੀ ਹੈ ਜਿਹੜੀ ਗੁਰੂ ਘਰ ਚ ਰਾਜਨੀਤੀ ਉਹ ਅਕਾਲ ਪੁਰਖ ਦੀ ਹੈ ਉਸ ਅਕਾਲ ਪੁਰਖ ਦੀ ਰਾਜਨੀਤੀ ਦੇ ਵਿੱਚ ਕਿਸੇ ਕੌਮ ਨੂੰ, ਕਿਸੇ ਧਰਮ ਨੂੰ ਬਚਾਉਣ ਲਈ ਕੋਈ ਸਰੀਰ ਦਾ ਦਾਨ ਦੇਣਾ ਪਵੇ ਤੇ ਪਸ਼ੂਆਂ ਦਾ ਨਾ ਦੇਵੇ, ਆਪਣੇ ਸਰੀਰ ਦਾ ਦੇਵੇ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ, ਜਿਵੇਂ ਗੁਰੂ ਅਰਜਨ ਦੇਵ ਜੀ।
ਜੀ। ਜੀ। ਜੀ। ਜੀ। ਜੀ।
ਇਹ ਰਾਜਨੀਤੀ ਹੈ ਇਸ ਰਾਜਨੀਤੀ ਇਹ ਰਾਜਨੀਤੀ ਅਕਾਲ ਪੁਰਖ ਦੀ ਹੈ ਇਹ ਕਿਸੇ ਦੁਨਿਆਵੀ ਲੀਡਰ ਦੀ ਨਹੀਂ।
ਜੀ। ਜੀ।
ਧਰਮ ਵੀ ਉਹਦਾ ਉਹ ਧਰਮ ਜਿਹੜਾ ਗੁਰੂ ਦੇ ਥਰੂ ਆ, ਤੇ ਜੇ ਅਸੀਂ ਧਰਮ ਨੂੰ ਉੱਚਾ ਮੰਨ ਲਈਏ ਤੇ ਫਿਰ ਗੁਰੂ ਵੱਡਾ ਹੋ ਗਿਆ, ਅਕਾਲ ਪੁਰਖ ਛੋਟਾ ਹੋ ਗਿਆ ਧਰਮ ਤੇ ਰਾਜਨੀਤੀ ਇੱਕ ਅਕਾਲ ਪੁਰਖ ਦੀ ਆ, ਉਹ ਹੈਗੀ ਸੱਚੀ ਰਾਜਨੀਤੀ, ਉਹ ਸੱਚ ਦੇ ਨਾਲ ਝੂਠ ਹੈ ਨਹੀਂ।
ਜੀ। ਜੀ।
ਇਹ ਜਿਹੜੀ ਰਾਜਨੀਤੀ, ਇਹਦੇ ਨਾਲ ਝੂਠ ਵੀ ਹੈ, ਸੱਚ ਵੀ ਹੈ। ਤੇ ਭੂਪਤ ਰਾਜੇ ਦਿਵਸ ਰਾਤ ਚਾਰ ਕੇ ਝੂਠੇ ਕਰਤ ਦਵਾਜਾ। ਇਹ ਜਿਹੜੇ ਚਾਰ ਦਿਨਾਂ ਦੇ ਪ੍ਰਾਹੁਣੇ ਤੇ ਝੂਠੇ ਪਾਤਸ਼ਾਹ ਨੇ, ਇਹ ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ ਨਾਮ ਰਤੇ ਪਾਤਸ਼ਾਹ। ਤੋ ਗੁਰੂ ਨਾਨਕ ਨੇ ਸਾਨੂੰ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਲੜ ਲਾਇਆ। ਜਦੋਂ ਗੁਰੂ ਨਾਨਕ ਨੇ ਸੱਚਾ ਪਾਤਸ਼ਾਹ ਕਿਹਾ ਅਕਾਲ ਪੁਰਖ ਨੂੰ, ਉਦੋਂ ਔਰੰਗਜ਼ੇਬ ਨੂੰ, ਉਦੋਂ ਬਾਬਰ ਨੂੰ, ਉਦੋਂ ਜਹਾਂਗੀਰ ਨੂੰ ਤਕਲੀਫ ਹੋਈ ਵੀ ਸਾਡੇ ਹੁੰਦਿਆਂ ਸੱਚਾ ਪਾਤਸ਼ਾਹ ਕਿਹੜਾ, ਤਾਂ ਹੀ ਉਹ ਬੁਲਾਉਂਦੇ ਸੀ। ਤੇ ਗੁਰੂ ਸਾਹਿਬ ਕਹਿੰਦੇ ਲੈ ਸਿਰ ਲੈ। ਅੱਜ ਦੀਵਾ ਗੁਰੂ ਨਾਨਕ ਦੇ ਘਰ ਜਗਦਾ, ਔਰੰਗਜ਼ੇਬ ਦੀ ਕਬਰ ਤੇ ਨਹੀਂ ਜਗਦਾ ਰਾਜਨੀਤੀ ਜਿਹੜੀ ਹੈ ਅਕਾਲ ਪੁਰਖ ਦੀ ਆ, ਧਰਮ ਵੀ ਉਹਦਾ।
ਜੀ।
ਅਕਾਲ ਤਖਤ ਤੇ ਉਹੀ ਰਾਜਨੀਤੀ, ਉਹੀ ਧਰਮ।
ਹੁਣ ਤੁਸੀਂ ਪੰਥਕ ਅਕਾਲੀ ਲਹਿਰ ਬਣਾਈ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪੰਥਕ ਅਕਾਲੀ ਲਹਿਰ ਵੱਲੋਂ ਅੱਜ ਅਸੀਂ ਇੱਕ ਪੰਥਕ ਅਕਾਲੀ ਲਹਿਰ ਦੀ ਕੋਰ ਕਮੇਟੀ ਬਣਾਈ ਹੈ। ਉਹਦੇ ਵਿੱਚ ਅਸੀਂ ਇਹ ਪਾਸ ਕੀਤਾ ਸੀ ਕਿ ਪਿੰਡ ਪਿੰਡ ਅਪੀਲ ਕੀਤੀ ਜਾਵੇ, ਹਰੇਕ ਪਿੰਡ ਚੋਂ ਸਾਡੀ ਸਿੱਖ ਸੰਗਤ ਆਪ ਸਾਡੀ ਹੈਲਪ ਤੇ ਆਵੇ। ਤਾਂ ਅਸੀਂ ਉਹਦਾ ਨੰਬਰ ਦਿੱਤਾ ਹੈ, WhatsApp number.
WhatsApp number ਸਾਡੀ ਪੇਜ ਤੇ ਵੀ ਆ, ਦੋਵੇਂ ਪੇਜਾਂ, ਪੰਥਕ ਅਕਾਲੀ ਲਹਿਰ ਤੇ ਵੀ, ਜਥੇਦਾਰ ਭਾਈ ਰਣਜੀਤ ਸਿੰਘ ਦੇ ਪੇਜ ਤੇ ਵੀ ਆ। ਇਹ ਇਹ ਪੰਥ ਇਹ ਇਹ ਜਿਹੜਾ WhatsApp number, ਇਹਦੇ ਤੇ ਸਾਨੂੰ ਤੁਸੀਂ ਆਪਣਾ ਐਡਰੈਸ ਦੇ ਸਕਦੇ ਹੋ, ਨਾਂ ਦੇ ਸਕਦੇ ਹੋ, ਪਿੰਡ ਦਾ ਦੱਸ ਸਕਦੇ ਹੋ, ਅਸੀਂ ਉੱਥੇ ਆਪ ਪਹੁੰਚ ਕਰ ਸਕਦੇ ਹਾਂ। ਤੋ ਸਾਡੀ ਬੂਥ ਕਮੇਟੀ ਬਣੇ, ਉਹਦੇ ਲਈ ਤੁਸੀਂ ਸਾਡੀ ਬਾਂਹ ਫੜੋ, ਸਾਡੀ ਸਪੋਰਟ ਤੇ ਹੋ, ਤਾਂ ਅਸੀਂ ਇਹ ਬੜਾ ਵੱਡਾ ਜਿਹੜਾ ਮਿਸ਼ਨ ਹੈ ਗੁਰੂ ਨਾਨਕ ਸਾਹਿਬ ਦਾ, ਉਹਦੇ ਲਈ ਅਸੀਂ ਸਹਿਯੋਗ ਕਰ ਤੁਹਾਡਾ ਲੈ ਕੇ ਸੇਵਾ ਕਰ ਸਕਦੇ ਹਾਂ।
ਇਹ ਜਿਹੜੀ ਚੋਣਾਂ ਚੱਲ ਰਹੀਆਂ, ਉਹਦੇ ਤੇ ਕਾਫੀ ਕਿੰਤੂ ਪਰੰਤੂ ਚੱਲ ਰਹੇ ਨੇ ਵੋਟ ਬਣਨ ਨੂੰ ਲੈ ਕੇ, ਪਤੀ ਦੀ ਗੱਲ ਕਰੀਏ ਜਾਂ ਗੈਰ ਸਿੱਖ ਦੀ ਵੋਟ ਬਣਨ।
ਨਹੀਂ, ਉਹ ਉਹ ਇਸ ਤਰ੍ਹਾਂ ਜੀ ਅਜੇ ਸਾਰਾ ਕੁਝ ਫਾਈਨਲ ਨਹੀਂਗਾ।
ਜੀ।
ਉਹਨਾਂ ਨੇ ਸਮਾਂ ਦਿੱਤਾ ਤੁਹਾਨੂੰ ਤੀਸਰੇ ਮਹੀਨੇ ਦੀ ਦਸ ਤਰੀਕ ਤੱਕ, ਜੇ ਕੋਈ ਗਲਤ ਵੋਟ ਬਣ ਗਈ ਉਹਦਾ ਲਿਖ ਕੇ ਦਿਓ ਡੀਸੀ ਨੂੰ, ਮੈਜਿਸਟ੍ਰੇਟ ਨੂੰ, ਜੇ ਨਹੀਂ ਬਣੀ ਉਹਦਾ ਫਾਰਮ ਭਰ ਦਿਓ, ਤੇ ਉਹ ਜਦੋਂ ਬਣ ਜਾਊਗੀ ਫਿਰ ਆਪਾਂ ਇਹ ਕਰ ਸਕਦੇ ਹਾਂ।
ਜੀ ਜੀ। ਪਰ ਲੱਗਦਾ ਨਹੀਂ ਤੁਹਾਨੂੰ ਕਿ ਸਰਕਾਰਾਂ ਇਹਨੂੰ ਕਰਨਗੀਆਂ?
ਨਹੀਂ, ਸਰਕਾਰਾਂ ਹੁਣ ਹੁਣ ਸਾਰੇ ਸਰਕਮਸਟੈਂਸ ਸਾਡੇ ਹੱਕ 'ਚ ਨੇ। ਹੁਣ ਬਾਦਲ ਦੀ ਸਰਕਾਰ ਨਹੀਂ ਇੱਥੇ ਦੋ ਮਹੀਨਿਆਂ 'ਚ ਬਣ ਜਾਣੀ, ਚੌ ਮਹੀਨੇ ਜਿਹੜੇ ਉਹਨੂੰ ਕਮੇਟੀ ਦੇ ਦੂਗੀ ਸਰਕਾਰ, ਸੈਂਟਰ ਸਰਕਾਰ। ਹੁਣ ਤੇ ਉਹਦੀ ਉਹਦੇ ਬਾਹਰ ਨਿਊਟਰਲ ਹੋਇਆ ਹੀ ਇਹ ਇਲੈਕਸ਼ਨ ਹੋਣੇ।
ਤੁਸੀਂ ਨਾ ਹੁਣ ਗੱਲ ਕੀਤੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਦੋ ਦਸੰਬਰ ਦਾ, ਉਸ ਨੂੰ ਲੈ ਕੇ ਤੁਸੀਂ ਕਿੱਦਾਂ ਦੇਖਦੇ ਹੋ ਕਿ ਫੈਸਲਾ ਸਹੀ ਹੈ?
ਮੈਂ ਮੈਂ ਸ਼ੁਰੂ ਤੋਂ ਜਿਹੜਾ ਤੁਹਾਨੂੰ ਮੈਂ ਕਹਿਤਾ ਕਿ ਫੈਸਲਾ ਨਹੀਂ, ਇਹ ਸਮਝੌਤਾਵਾਦੀ ਫੈਸਲਾ ਸੀਗਾ।
ਜੀ।
ਇਹ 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 ਜਥੇਦਾਰ ਜਿਹੜਾ ਫੈਸਲਾ ਸੁਣਾਉਂਦੇ ਹੁੰਦੇ ਅਕਾਲ ਤਖਤ ਤੋਂ ਜਾਂ ਪੰਥਕ ਰਵਾਇਤਾਂ ਅਨੁਸਾਰ ਹੁੰਦਾ, ਉਹ ਫੈਸਲਾ ਨਹੀਂ ਗਾ।
ਜਿਵੇਂ ਉਹਨਾਂ ਨੂੰ ਸਜ਼ਾ ਦਿੱਤੀ ਗਈ ਕਰਨਾ, ਅੱਛਾ, ਸਜ਼ਾ ਦਿੱਤੀ ਨਹੀਂ ਤੁਹਾਡੇ।
ਸਜ਼ਾ ਦਿੱਤੀ ਨਹੀਂ ਉਹਨਾਂ ਨੂੰ, ਉਹ ਤਾਂ ਕੁਰਸੀ ਬਿਠਾਤਾ ਨਾ ਕਿੱਥੇ ਆ ਪਰਚਾ ਫੜ ਕੇ ਹਜ਼ਾਰਾਂ ਆਪਣੇ ਪਹਿਰੇ ਦਿੰਦੇ, ਉਹ ਸਜ਼ਾ ਭੁਗਤ ਰਹੇ ਨੇ।
ਜੀ
ਉਹ ਕੁਰਸੀ ਤੇ ਬਿਠਾਤਾ ਮਾਮਾ ਚੰਦੂ ਬਣਾ ਕੇ, ਤੁਹਾਡੇ ਸਾਡੇ ਵਰਗੇ ਸਾਰੇ ਉਹਦੇ ਪੈਰੀਂ ਹੱਥ ਲਾ ਰਿਹਾ, ਟੀਵੀ ਦਿਖਾ ਰਿਹਾ।
ਜੀ।
ਇਹ ਸਜ਼ਾ ਸਜ਼ਾ ਹੁੰਦੀ ਪੰਚੋ ਛੇਕ ਦੇਣਾ, ਤੂੰ ਕੌਮ ਦੀ ਬਰਬਾਦੀ ਕੀਤੀ, ਤੈਨੂੰ ਪੰਚੋ ਛੇਕਿਆ, ਇਹ ਸਜ਼ਾ।
ਤੇ ਇਸ ਤੋਂ ਇਲਾਵਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਜਾਂ ਬਾਕੀ ਜਥੇਦਾਰ ਜਿਨ੍ਹਾਂ ਨੇ ਫੈਸਲਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਬਾਰੇ ਇੱਕੋ ਹੀ ਗੱਲ ਤੇ ਇੱਕ ਦੋ ਦੀ ਹੈ, ਬਾਕੀ ਤੇ ਕਿਸੇ ਵੀ ਗਿਆਨੀ ਨੂੰ ਬਿਠਾ ਲੈਂਦੇ ਹੋ। ਕੌਮ ਨੂੰ ਥੋੜਾ ਪਤਾ ਕਿਹੜਾ ਪਿਆਰਾ ਸਾਡਾ।
ਜੀ।
ਗੁਰੂ ਨੇ ਪੰਜ ਪਿਆਰੇ ਪਰਖ ਲੈ ਕੇ ਬਣਾਇਆ ਸੀ, ਇੱਥੇ ਇੱਕ ਦੋ ਦਾ ਹੀ ਪਤਾ ਹੁੰਦਾ ਜਿਹਨੇ ਨੌਕਰੀ ਦਿੰਦੇ, ਬਾਕੀ ਦੇ ਕਿਸੇ ਵੀ ਗਿਆਨੀ ਨੂੰ ਲਿਆ ਕੇ ਬਿਠਾ ਦਿੰਦੇ ਵੀ ਸਾਨੂੰ ਪਤਾ ਹੀ ਨਹੀਂ ਹੁੰਦਾ ਕਿਹੜਾ ਬੈਠਾ, ਕੌਣ ਜ਼ਿੰਮੇਵਾਰ, ਕੌਣ ਜਵਾਬਦੇਹ ਆ।
ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ ਕਿ ਜੋ ਉੱਥੋਂ ਫੈਸਲਾ ਮਿਲਿਆ ਅਸੀਂ ਉਹਨੂੰ ਕਬੂਲ ਕੀਤਾ, ਹੁਣ ਸਾਨੂੰ
ਬਾਦਲ ਜਿਹੜਾ ਬਹੁਤ ਕੁਝ ਕਹਿੰਦਾ, ਤੁਸੀਂ ਸੁਣੀ ਜਾਓ, ਫੈਸਲਾ ਗੁਰਸਿੱਖ ਹੋਣ ਦੇ ਨਾਤੇ ਆਪ ਕਰੋ ਕੀ ਕਰਨਾ ਚਾਹੀਦਾ।
ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਜਥੇਦਾਰ ਭਾਈ ਰਣਜੀਤ ਸਿੰਘ ਜੀ ਨੇ ਦੱਸਿਆ ਕਿ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਜਾਂ ਧਰਮ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਸਾਥ ਦਿਓ, ਐਸਜੀਪੀਸੀ ਦੀ ਵੋਟਾਂ ਵਿੱਚ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦੇ ਮੈਂਬਰ ਆਓ ਤੇ ਧਰਮ ਦੇ ਲੋਕਾਂ ਨੂੰ ਧਰਮ ਦੀ ਧਰਮ ਹੀ ਕਰਨ ਦਿਓ।
ਧੰਨਵਾਦ।
ਕੈਮਰਾਮੈਨ ਬਰਜੇਸ਼ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਜਲੰਧਰ।